ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਦੋਸਤੋ, ਪਿਛਲੀ ਵੀਡੀਓ ਦੇ ਵਿੱਚ, ਪਹਿਲੀ ਵੀਡੀਓ ਵਿੱਚ ਆਪਾਂ ਵੇਖਿਆ ਕਿ ਮਹੇਸ਼ ਦਾਸ ਨੂੰ ਬਾਦਸ਼ਾਹ ਅਕਬਰ ਨੇ ਫਤਿਹਪੁਰ ਸੀਕਰੀ ਬੁਲਾ ਲਿਆ ਏ। ਫਤਿਹਪੁਰ ਸੀਕਰੀ ਮਹੇਸ਼ ਦਾਸ ਆਪਣਾ ਸਮਾਨ ਇੱਕ ਪੋਟਲੀ ਵਿੱਚ ਬੰਨ੍ਹ ਕੇ ਤੇ ਮੋਢੇ ਤੇ ਰੱਖ ਕੇ ਤੇ ਪਹੁੰਚ ਗਿਆ ਉਹ ਫਤਿਹਪੁਰ ਸੀਕਰੀ ਦੇ ਕਿਲੇ ਵਿੱਚ, ਬੁਲੰਦ ਦਰਵਾਜ਼ਾ ਕ੍ਰਾਸ ਕਰਕੇ। ਬੁਲੰਦ ਦਰਵਾਜ਼ਾ ਜਿਹੜਾ ਭਾਰਤ ਦਾ ਸਭ ਤੋਂ ਵੱਡਾ ਦਰਵਾਜ਼ਾ ਏ। ਜਦੋਂ ਪਹੁੰਚਿਆ ਉੱਥੇ ਤੇ ਬਾਹਰ ਜਿਹੜਾ ਸੀ ਇੱਕ ਅਹਿਲਕਾਰ ਖੜਾ ਸੀ, ਜਿਸ ਦੇ ਕੋਲੇ ਇੱਕ ਤਲਵਾਰ ਸੀ, ਇੱਕ ਬੰਦੂਕ ਸੀ। ਜਦੋਂ ਉਹ ਮਹੇਸ਼ ਦਾਸ ਨੂੰ, ਮਹੇਸ਼ ਦਾਸ ਕਮਜ਼ੋਰ ਜਿਹਾ ਲੜਕਾ ਹੈ, ਸਧਾਰਨ ਪੇਂਡੂ, ਤੇਈ ਚੌਵੀ ਸਾਲ ਉਮਰ ਹੈ, ਜਿਵੇਂ ਤੁਹਾਨੂੰ ਪਹਿਲੀ ਵੀਡੀਓ ਵਿੱਚ ਦੱਸਿਆ ਸੀ। ਕੌਣ ਹੈ ਤੂੰ? ਉਹ ਕਹਿੰਦਾ ਬਾਦਸ਼ਾਹ ਅਕਬਰ। ਬੋਲਣ ਨਹੀਂ ਲੱਗਦਾ। ਉਹ ਕਹਿੰਦਾ ਹੈ ਬਾਦਸ਼ਾਹ ਅਕਬਰ ਨੂੰ ਮਿਲਣਾ ਹੈ, ਤੇਰੇ ਤੈਨੂੰ ਮਿਲਣਗੇ, ਸ਼ਕਲ ਦੇਖੀ ਹੈ ਕਿਤੇ? ਜਨਾਬ ਜਨਾਬ, ਉਹ ਦੋ ਵਾਰੀ ਅਰਜ਼ ਕਰਦਾ ਏ ਤੇ ਉਹ ਕਹਿੰਦਾ ਭੱਜ ਜਾ ਇੱਥੋਂ, ਨਹੀਂ ਤਾਂ ਤੇਰੇ ਕਹਿੰਦਾ ਚਪੜੇ ਸਿੱਟੂ ਚਪੜੇ, ਐਂ ਮਤਲਬ ਇਸ ਤਰੀਕੇ ਦੀ ਉਹ ਲੈਂਗੁਏਜ ਯੂਜ਼ ਕਰਦਾ ਏ। ਮਹੇਸ਼ ਦਾਸ ਜਿਹੜਾ ਏ ਖੜਾ ਰਹਿੰਦਾ ਏ। ਤਾਂ ਹੁਣ ਜਦੋਂ ਫਿਰ ਕਹਿੰਦਾ ਕਹਿੰਦਾ ਮਾਰੂੰ ਤੇਰੇ ਚਪੇੜ ਕੱਸ ਕੇ। ਹੁਣ ਮਹੇਸ਼ ਦਾਸ ਕੀ ਕਰਦਾ ਏ, ਆਪਦਾ ਹੱਥ ਅੱਗੇ ਕਰਕੇ ਦਿਖਾਉਂਦਾ ਏ। ਉਹਨੇ ਛੱਲਾ ਪਾਇਆ ਉਹ ਜਿਸ ਦੇ ਉੱਤੇ ਅਕਬਰ ਦਾ ਅਕਬਰ ਬਾਦਸ਼ਾਹ ਸਲਾਮਤ ਰਹਿਣ ਲਿਖਿਆ ਹੋਇਆ ਏ। ਤੇ ਹੁਣ ਅਹਿਲਕਾਰ ਨੂੰ ਜਿਹੜਾ ਉਹ ਸੰਤਰੀ ਆ ਉਸ ਨੂੰ ਪਤਾ ਲੱਗ ਜਾਂਦਾ ਏ ਕਿ ਇਹ ਵਿਅਕਤੀ ਜਿਹੜਾ ਏ ਜ਼ਰੂਰ ਅਕਬਰ ਨੇ ਬੁਲਾਇਆ ਏ, ਕਿਉਂਕਿ ਅਕਬਰ ਬਾਦਸ਼ਾਹ ਜੇ ਕਿਸੇ ਨੂੰ ਬੁਲਾਉਂਦੇ ਸਨ, ਵੈਸੇ ਅਮੀਰ ਲੋਕ ਜਿਹੜੇ ਸਨ ਜਾਂ ਜਿਹੜੇ ਰਿਚ ਹੈ, ਜਿਹੜੇ ਜਿਹੜੇ ਕਿਸੇ ਕੋਈ ਰੁਤਬਾ ਰੱਖਦੇ ਆ ਸਮਾਜ ਦੇ ਵਿੱਚ, ਉਹਨਾਂ ਨੂੰ ਬੁਲਾਉਂਦਾ ਸੀ। ਪਰ ਇਹ ਲੜਕੇ ਨੂੰ ਵੇਖ ਕੇ ਇਸੇ ਕਰਕੇ ਉਸ ਨੂੰ ਸੰਤਰੀ ਨੂੰ ਵੀ ਲੱਗਿਆ ਕਿ ਨਹੀਂ ਵੀ ਇਹ ਕੋਈ ਹੋਰ ਹੋਵੇਗਾ, ਵੀ ਇਹ ਐਵੇਂ ਕਮਲਾ ਰਮਲਾ ਆ ਗਿਆ ਇੱਧਰ ਨੂੰ। ਪਰ ਜਦੋਂ ਉਹ ਦੇਖਦਾ ਉਸਦਾ ਛੱਲਾ ਤੇ ਫੇਰ ਉਹ ਕਹਿੰਦਾ ਵੀ ਜ਼ਰੂਰ ਅਕਬਰ ਨੇ ਇਹਦੇ ਉੱਤੇ ਤਰਸ ਕੀਤਾ ਹੋਊਗਾ, ਕੋਈ ਮਦਦ ਕਰਨੀ ਹੋਊਗੀ। ਤਾਂ ਹੁਣ ਸਮੱਸਿਆ ਦੱਸਦੇ ਆ ਇੱਥੇ ਕੀ ਹੈ। ਸੰਤਰੀ ਉਸ ਨੂੰ ਕਹਿੰਦਾ ਏ ਜਾ ਤੈਨੂੰ ਮੈਂ ਜਾਨ ਦਿੰਦਾ ਵਾਂ, ਪਰ ਇੱਕ ਸ਼ਰਤ ਤੇ ਜਾਨ ਦਿੰਦਾ ਏ। ਉਹ ਸ਼ਰਤ ਕੀ ਹੈ? ਉਹ ਇਹ ਹੈ ਕਿ ਜਦੋਂ ਜੋ ਵੀ ਅਕਬਰ ਦੇ ਦੁਆਰਾ ਤੈਨੂੰ ਇਨਾਮ ਸਨਮਾਨ ਦਿੱਤਾ ਜਾਵੇਗਾ, ਉਸ ਦਾ ਅੱਧਾ ਵਾਪਸੀ ਤੇ ਮੈਨੂੰ ਦੇਣਾ ਪਵੇਗਾ। ਮਹੇਸ਼ ਦਾਸ ਕਹਿੰਦਾ ਠੀਕ ਹੈ ਜਨਾਬ, ਤੇ ਇਹ ਠੀਕ ਹੈ ਕਹਿ ਕੇ ਤੇ ਉਹ ਅੰਦਰ ਚਲਾ ਜਾਂਦਾ ਏ। ਹੁਣ ਉਸਦੇ ਮਨ ਦੇ ਵਿੱਚ ਉਹ ਸਮੱਸਿਆ ਜਿਹੜੀ ਹੈ ਕਿ ਉੱਥੋਂ ਜੋ ਇਨਾਮ ਲਵੇਗਾ ਉਸਦਾ ਅੱਧਾ ਇਹ ਦੇਣਾ ਹੈ। ਉਹ ਦਿਮਾਗ ਦੇ ਵਿੱਚ ਉਸਨੂੰ ਲੱਗਦਾ ਹੈ ਕਿ ਇਹ ਇਹ ਅਦਾਲਤ ਜਿਹੜੀ ਹੈ ਜਾਂ ਜਿਹੜਾ ਬਾਦਸ਼ਾਹ ਹੈ ਜਾਂ ਬਾਦਸ਼ਾਹ ਦਾ ਕਿਲ੍ਹਾ ਹੈ ਜਾਂ ਬਾਦਸ਼ਾਹ ਦਾ ਜੋ ਦਰਬਾਰ ਹੈ, ਉੱਥੇ ਇਹੋ ਜਿਹਾ ਭ੍ਰਿਸ਼ਟਾਚਾਰ। ਤਾਂ ਉੱਥੇ ਫਿਰ ਮਹੇਸ਼ ਦਾਸ ਜਿਹੜਾ ਹੈ ਸੋਚਦਾ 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 ਜਿਹੜਾ ਹੈ ਅਕਬਰ ਦੇ ਦਰਬਾਰ ਦੇ ਵੱਲ ਵਧ ਰਿਹਾ ਹੈ।
ਤੇ ਉੱਥੇ ਜਾ ਕੇ ਉਸਦੇ ਮਨ ਦੇ ਵਿੱਚੋਂ ਟ੍ਰਿਕ ਜਿਹੜੀ ਹੈ ਇੱਕ, ਜਿਹੜਾ ਉਹਨੇ ਸਵਾਲ ਹੁਣ ਪੁੱਛਣਾ ਹੈ ਜਾਂ ਜੋ ਅਰਜ਼ ਕਰਨੀ ਹੈ ਬਾਦਸ਼ਾਹ ਅਕਬਰ ਨੂੰ, ਉਹ ਉਸਦੇ ਮਨ ਦੇ ਵਿੱਚ ਸਪਸ਼ਟ ਹੋ ਜਾਂਦੀ ਹੈ। ਤੇ ਇਹ ਗੱਲ ਜਿਹੜੀ ਆ ਉਹ ਲੈ ਕੇ ਤੇ ਉਹ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਜਦੋਂ ਪੇਸ਼ ਹੁੰਦਾ ਏ ਤਾਂ ਤੇਈ ਚੌਵੀ ਸਾਲ ਦਾ ਲੜਕਾ, ਜਿਵੇਂ ਦੱਸਿਆ ਪੇਂਡੂ ਲੜਕਾ ਏ, ਪਾਟੇ ਝਰੀਟੇ ਕੱਪੜੇ ਪਾਏ ਆ, ਕਮਲਾ ਰਮਲਾ ਏ, ਤੇ ਜਦੋਂ ਦਰਬਾਰ ਦੇ ਵਿੱਚ ਐਂਟਰ ਕਰਦਾ ਏ ਤਾਂ ਉੱਥੇ ਵੀ ਅਹਿਲਕਾਰ ਜਾਂ ਹੋਰ ਜਦੋਂ ਪੁੱਛਦੇ ਆ ਤਾਂ ਉਹ ਆਪਦਾ ਛੱਲਾ ਦਿਖਾਉਂਦਾ ਏ ਤੇ ਬਾਦਸ਼ਾਹ ਦੇ ਸਾਹਮਣੇ ਪੇਸ਼ ਹੋ ਜਾਂਦਾ ਏ। ਬਾਦਸ਼ਾਹ ਉਸ ਨੂੰ ਦੇਖਦੇ ਪਛਾਣ ਲੈਂਦੇ ਆ, ਕਹਿੰਦੇ ਮਹੇਸ਼ ਦਾਸ ਆ ਗਿਆ। ਤੇ ਫੇਰ ਉਹਨੂੰ ਪੁੱਛਦੇ ਆ, ਕਹਿੰਦੇ ਦੱਸ ਤੇਰਾ ਕੀ ਸਨਮਾਨ, ਤੈਨੂੰ ਕੀ ਇਨਾਮ ਦਿੱਤਾ ਜਾਵੇ। ਤੇ ਮਹੇਸ਼ ਦਾਸ ਚਾਰੇ ਪਾਸੇ ਜਿਹੜਾ ਹੈ ਇੱਕ ਵਾਰੀ ਤਾਂ ਨਜ਼ਰ ਮਾਰਦਾ ਹੈ, ਮੰਤਰੀ, ਸੰਤਰੀ, ਅਮੀਰ, ਅਹਿਲਕਾਰ ਖੜੇ ਨੇ। ਤੇ ਉਹ ਕਹਿੰਦਾ ਬਾਦਸ਼ਾਹ ਮੇਰੇ ਨਾ ਪਿੱਠ ਤੇ ਸੌ ਕੋੜੇ ਮਾਰੇ ਜਾਣ। ਬਾਦਸ਼ਾਹ ਕਹਿੰਦਾ ਇਹ ਕੀ ਗੱਲ? ਉਹ ਕਹਿੰਦਾ ਬਸ ਜਨਾਬ ਮੇਰੇ ਪਿੱਠ ਤੇ ਸੌ ਕੋੜੇ ਮਾਰੇ ਜਾਣ, ਸੌ ਚਾਬਕ ਮਾਰੇ ਜਾਣ। ਤੇ ਉਹ ਕਹਿੰਦਾ ਨਹੀਂ ਓਏ, ਮੈਂ ਤੈਨੂੰ ਸਨਮਾਨ ਕਰਨਾ, ਮੈਂ ਤੈਨੂੰ ਇਨਾਮ ਦੇਣਾ, ਤੂੰ ਦੱਸ ਤੈਨੂੰ ਕੋਈ ਅਹੁਦਾ ਚਾਹੀਦਾ, ਤੈਨੂੰ ਕੋਈ ਪੈਸਾ ਚਾਹੀਦਾ, ਜੋ ਚਾਹੀਦਾ ਤੈਨੂੰ ਮਿਲੇਗਾ। ਉਹ ਕਹਿੰਦਾ ਜਨਾਬ ਤੁਸੀਂ ਆਪਣੇ ਕਥਨ ਤੋਂ, ਜੋ ਤੁਸੀਂ ਮੈਨੂੰ ਵਾਅਦਾ ਕੀਤਾ ਸੀ ਉਹਦੇ ਤੋਂ ਮੁੱਕਰ ਰਹੇ ਹੋ। ਤੁਸੀਂ ਕਿਹਾ ਸੀ ਕਿ ਮੰਗ ਜੋ ਮੰਗਣਾ ਹੈ, ਤੇ ਮੈਂ ਇਹੀ ਮੰਗ ਰਿਹਾ ਕਿ ਮੇਰੇ ਸੌ ਕੋੜੇ ਮਾਰੇ ਜਾਣ। ਬਾਦਸ਼ਾਹ ਕਹਿੰਦੇ ਠੀਕ ਹੈ। ਮਹੇਸ਼ ਦਾਸ ਨੂੰ ਪਾਸੇ ਤੇ ਖੜਾ ਕੀਤਾ ਜਾਂਦਾ ਹੈ ਤੇ ਇੱਕ ਜਲਾਦ ਆਉਂਦਾ ਹੈ ਤੇ ਉਹ ਉਸਦੇ ਹੱਥ ਦੇ ਵਿੱਚ ਚਾਬੁਕ ਫੜਿਆ ਹੈ ਤੇ ਉਹ ਸੌ ਚਾਬੁਕ ਮਾਰਨ ਦੇ ਲਈ ਤਿਆਰ ਹੋ ਜਾਂਦਾ ਹੈ। ਤੇ ਫਿਰ ਉਹ ਇੱਕ ਚਾਬੁਕ ਮਾਰਦਾ ਹੈ, ਦੂਜਾ ਮਾਰਦਾ ਹੈ, ਤੀਜਾ ਮਾਰਦਾ ਹੈ, ਪੰਜਾਹ ਚਾਬੁਕ ਮਾਰਦਾ ਉਸਦੇ। ਜਦੋਂ ਪੰਜਾਹ ਵੱਜ ਕੇ ਤੇ ਜਦੋਂ ਇਕਵੰਜਵਾਂ ਚੱਕਣ ਲੱਗਦਾ ਏ ਤੇ ਉਹ ਕਹਿੰਦਾ ਬਸ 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 ਬਸ। ਉਹ ਕਹਿੰਦਾ, ਅਕਬਰ ਕਹਿੰਦਾ ਤੂੰ ਸੌ ਕਹੇ ਸੀ। ਉਹ ਕਹਿੰਦਾ ਸਰ ਸੌ ਕਹੇ ਸੀ ਜਨਾਬ, ਬਾਦਸ਼ਾਹ ਸਲਾਮਤ ਸੌ ਕਹੇ ਸੀ, ਪਰ ਮੈਂ ਵੀ ਕਿਸੇ ਨੂੰ ਵਾਅਦਾ ਕੀਤਾ ਏ।
ਕਿਸੇ ਨੂੰ ਵੀ ਮੈਂ ਤੁਹਾਨੂੰ ਇੱਕ
ਕਹਿੰਦਾ ਜਿਵੇਂ ਤੁਸੀਂ ਮੈਨੂੰ ਵਾਅਦਾ ਕੀਤਾ, ਮੈਂ ਵੀ ਕਿਸੇ ਨੂੰ ਵਾਅਦਾ ਕੀਤਾ ਏ। ਜਦੋਂ ਮੈਂ ਅੰਦਰ ਐਂਟਰ ਕਰਨ ਲੱਗਿਆ ਸੀ, ਪ੍ਰਵੇਸ਼ ਕਰਨ ਲੱਗਿਆ ਸੀ, ਦਾਖਲ ਹੋਣ ਲੱਗਿਆ ਸੀ, ਤਾਂ ਉਦੋਂ ਉੱਥੇ ਸੰਤਰੀ ਨੇ ਮੈਨੂੰ ਕਿਹਾ ਸੀ ਕਿ ਜੋ ਇਨਾਮ ਮਿਲੇਗਾ ਉਸਦਾ ਅੱਧਾ ਮੈਨੂੰ ਦੇ ਕੇ ਜਾਣਾ ਵਾਪਸ। ਤੇ ਹੁਣ ਮੈਨੂੰ ਇੱਥੇ ਸੌ ਚਾਬੁਕ ਮਿਲੇ ਨੇ ਤੇ ਇਹਨਾਂ ਦੇ ਵਿੱਚੋਂ ਜਿਹੜੇ ਨੇ ਸੌ ਦੇ ਵਿੱਚੋਂ ਪੰਜਾਹ ਮੈਨੂੰ ਮਿਲ ਗਏ ਤੇ ਪੰਜਾਹ ਮੈਂ ਉੱਧਰ ਵਾਅਦਾ ਕਰਕੇ ਆਇਆ, ਪੰਜਾਹ ਉਸ ਨੂੰ ਦਿੱਤੇ ਜਾਣ, ਉਸਦੇ ਮਾਰੇ ਜਾਣ ਪੰਜਾਹ ਕੋੜੇ। ਅਕਬਰ ਮੁਸਕਰਾਉਂਦਾ ਏ ਤੇ ਉਹਨਾਂ ਨੂੰ ਆਪਣੇ ਜਿਹੜੇ ਸੰਤਰੀ ਆ, ਆਪਣੇ ਅਹਿਲਕਾਰ ਆ, ਉਹਨਾਂ ਨੂੰ ਕਹਿੰਦਾ ਵੀ ਬੁਲਾਓ ਉਸ ਨੂੰ, ਕਿਹੜਾ ਡਿਊਟੀ ਤੇ ਆ ਉਸ ਮੌਕੇ ਦੇ ਉੱਤੇ।
ਕਿਹੜਾ ਸੀ ਕਿਹੜਾ ਸੀ
ਤੇ ਉਸ ਨੂੰ ਬੁਲਾਇਆ ਜਾਂਦਾ ਏ।
ਤੇ ਜਦੋਂ ਉਸਦੇ ਸਾਹਮਣੇ ਉਹ ਖੜਦਾ ਹੈ ਅਕਬਰ ਦੇ ਸਾਹਮਣੇ, ਤਾਂ ਅਕਬਰ ਫਿਰ ਕਹਿੰਦਾ ਹੈ, ਪੈ ਜਾ ਲੰਬਾ।
ਕਹਿੰਦਾ ਕਹਿੰਦਾ ਵੀ ਇਸ ਨੂੰ
ਉਹ ਕਹਿੰਦਾ, ਕੀ ਗਲਤੀ ਹੋ ਗਈ ਜਨਾਬ? ਕਹਿੰਦਾ, ਗਲਤੀ ਬਾਅਦ ਚ ਦੱਸਦੇ ਆ। ਤੇ ਉਸਦੇ ਪੰਜਾਹ ਕੋੜੇ ਉਸਦੇ ਮਾਰੇ ਜਾਂਦੇ ਆ। ਤੇ ਫਿਰ ਉਸਨੂੰ ਅਕਬਰ ਕਹਿੰਦਾ ਹੈ ਕਿ ਹੁਣ ਤੈਨੂੰ ਅਸੀਂ ਨੌਕਰੀ ਤੋਂ ਕੱਢ ਦਿੱਤਾ, ਕਿਉਂਕਿ ਤੂੰ ਇੱਥੇ ਭ੍ਰਿਸ਼ਟਾਚਾਰ ਕਰ ਰਿਹਾ ਹੈ, ਤੂੰ ਮੇਰੇ ਕੋਲੇ ਆਉਣ ਵਾਲੇ ਜਿਹੜੇ ਮਹਿਮਾਨ ਨੇ, ਮੇਰੇ ਗੈਸਟ ਹੈ, ਉਹਨਾਂ ਤੋਂ ਅੱਧਾ ਹਿੱਸਾ ਮੰਗਦਾ, ਤੂੰ ਭ੍ਰਿਸ਼ਟਾਚਾਰ ਇੱਥੇ ਕਰਦਾ, ਤੂੰ ਗਲਤ ਕੰਮ ਕਰਦਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਫੇਰ ਉਹ ਮਹੇਸ਼ ਦਾਸ ਨੂੰ ਬੁਲਾਉਂਦਾ ਹੈ, ਕਹਿੰਦਾ, ਮਹੇਸ਼ ਦਾਸ, ਪਹਿਲੀ ਵਾਰੀ ਵੀ ਤੂੰ ਮੇਰਾ ਦਿਲ ਜਿੱਤਿਆ ਸੀ ਜਦੋਂ ਤੂੰ ਮੇਰੀ ਹੂ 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 ਤਸਵੀਰ ਬਣਾਈ ਸੀ। ਹੱਸ ਪੈਂਦਾ ਏ। ਕਿਵੇਂ ਬਣਾਈ ਸੀ, ਉਹ ਤੁਹਾਨੂੰ ਪਹਿਲੇ ਵੀਡੀਓ 'ਚ ਦੱਸਿਆ ਸੀ, ਹੂ ਬਹੂ ਹੂ ਤਸਵੀਰ। ਤੇ ਹੁਣ ਉਸਨੇ ਜੋ ਇੱਥੇ ਭ੍ਰਿਸ਼ਟਾਚਾਰ ਹੈ, ਜੋ ਕਰਪਸ਼ਨ ਹੈ, ਉਸ ਨੂੰ ਨੰਗਾ ਕੀਤਾ ਏ। ਤਾਂ ਨਾਲ ਹੀ ਇਹ ਕਹਿੰਦਾ ਹੈ ਕਿ ਜਿਹੜਾ ਕੰਮ, ਜਿਹੜਾ ਜਿਹੜੀ ਸਮੱਸਿਆ ਜਿਹੜੀ ਹੈ ਜਾਂ ਜਿਹੜੇ ਰੋਗ ਨੂੰ ਖਤਮ ਮੈਂ ਨਹੀਂ ਜ਼ਿੰਦਗੀ ਭਰ ਕਿਸੇ ਕਾਨੂੰਨ ਦੇ ਰਾਹੀਂ, ਕਿਸੇ ਕਾਇਦੇ ਕਾਨੂੰਨ ਦੇ ਰਾਹੀਂ ਖਤਮ ਨਹੀਂ ਕਰ ਸਕਿਆ, ਤੂੰ ਇੱਕ ਆਪਣਾ ਦਿਮਾਗ ਲਗਾ ਕੇ ਜਿਹੜੀ ਆ ਉਹ ਜਿਹੜੀ ਬੁਰਾਈ ਆ ਮੇਰੇ ਦਫ਼ਤਰ ਚੋਂ, ਮੇਰੇ ਦਰਬਾਰ ਚੋਂ, ਮੇਰੇ ਮੇਰੀ ਕੋਰਟ ਦੇ ਵਿੱਚੋਂ, ਮੇਰੀ ਅਦਾਲਤ ਚੋਂ ਉਹ ਖਤਮ ਕੀਤੀ ਹੈ ਜਾਂ ਖਤਮ ਕਰਨ ਦਾ ਯਤਨ ਕੀਤਾ ਹੈ।
ਤੇ ਜਦੋਂ ਤਾਂ ਉਹ ਉਹ
ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਮਹੇਸ਼ ਦਾਸ ਨਹੀਂ, ਅੱਜ ਤੋਂ ਤੇਰਾ ਨਾਮ ਮੈਂ ਬੀਰਬਲ ਰੱਖਿਆ। ਤੇ ਉਸ ਨੂੰ ਉਹ ਆਪਣੇ ਮੰਤਰੀਆਂ ਦੇ ਵਿੱਚ ਜਿਹੜਾ ਹੈ ਸਥਾਨ ਦਿੰਦਾ ਹੈ ਤੇ ਉਸ ਨੂੰ ਉਹ ਇੱਕ ਰਤਨ ਬਣਾਉਂਦਾ ਹੈ। ਤਾਂ ਮਹਾਰਾਜਾ ਅਕਬਰ ਦਾ ਨੌਵਾਂ ਰਤਨ ਬੀਰਬਲ ਇਸ ਤਰੀਕੇ ਨਾਲ ਆਪਣੀ ਉਪਾਧੀ, ਆਪਣਾ ਅਹੁਦਾ ਜਿਹੜਾ ਹੈ ਉਹ ਗ੍ਰਹਿਣ ਕਰਦਾ ਹੈ। ਤਾਂ ਸਮੱਸਿਆ ਇੱਥੇ ਕੀ ਸੀ ਕਿ ਅੱਧਾ ਹਿੱਸਾ ਜਿਹੜਾ ਹੈ ਉਹ ਸੰਤਰੀ ਨੂੰ ਦੇਣਾ ਹੈ ਤੇ ਕਿਵੇਂ ਦੇਣਾ ਹੈ, ਇਹ ਬੀਰਬਲ ਨੇ ਹੱਲ ਆਹਾ ਸੀ ਉਸਦਾ। ਪਰ ਇਹਦੇ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ ਜਾਂ ਇਸ ਤੋਂ ਸਾਨੂੰ ਜ਼ਿੰਦਗੀ ਦਾ ਗੁਰ ਕੀ ਮਿਲਦਾ ਹੈ, ਜਿਹੜਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਸੰਭਵ ਨੂੰ ਵੀ ਸੰਭਵ ਕਿਵੇਂ ਬਣਾ ਸਕਦੇ ਹਾਂ? ਪਹਿਲੀ ਗੱਲ ਹੈ ਕਿ ਹਮੇਸ਼ਾ ਜਿਹੜੀ ਹੈ ਨੈਤਿਕਤਾ ਦਾ ਸਹਾਰਾ ਲੈਣਾ ਚਾਹੀਦਾ ਹੈ। ਕਦੇ ਵੀ ਸਾਨੂੰ ਨਾ ਕਿਤੇ ਝੂਠ, ਤੂਫਾਨ ਜਾਂ ਕਿਸੇ ਬੁਰਾਈ ਦੇ ਜਿਹੜੀ ਸਲਿੱਪਰੀ ਰੋਡ ਹੈ ਉੱਥੇ ਤਿਲਕਣਾ ਨਹੀਂ ਚਾਹੀਦਾ। ਹਮੇਸ਼ਾ ਆਪਣਾ ਕਰਮ ਤੇ ਧਰਮ ਜਿਹੜਾ ਹੈ ਉਸ ਨੂੰ ਕਾਇਮ ਰੱਖਣਾ, ਬਰਕਰਾਰ ਰੱਖਣਾ ਚਾਹੀਦਾ ਹੈ। ਦੂਸਰੀ ਸਿੱਖਿਆ ਜਿਹੜੀ ਆ ਉਹ ਇਹ ਮਿਲਦੀ ਹੈ ਕਿ ਲਾਲਚ, ਜੇਕਰ ਉੱਥੇ ਬੀਰਬਲ ਨੂੰ ਜਾਂ ਮਹੇਸ਼ ਦਾਸ ਨੂੰ ਲਾਲਚ ਹੋ ਜਾਂਦਾ ਕਿ ਮੈਂ ਅਕਬਰ ਤੋਂ ਜੋ ਮਰਜ਼ੀ ਮੰਗ ਲਵਾਂ, ਫੇਰ ਉਸਨੂੰ ਸ਼ਾਇਦ ਪੈਸੇ ਮਿਲ ਜਾਂਦੇ, ਪਰ ਹੁਣ ਉਸਨੂੰ ਅਹੁਦਾ ਹੀ ਮਿਲ ਗਿਆ। ਤਾਂ ਇਹਦਾ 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 ਅਰਥ ਕੀ ਹੈ ਕਿ ਜਦੋਂ ਤੁਸੀਂ ਆਪਣੇ ਜਿਹੜੀ ਜਿਹੜੀ ਲਾਲਸਾ ਜਾਂ ਲਾਲਚ ਹੈ ਉਸ ਨੂੰ ਖਤਮ ਕਰਕੇ ਨਿਆਂ ਦੇ ਉੱਤੇ ਤੇ ਨੈਤਿਕਤਾ ਤੇ ਰਹਿੰਦੇ ਹੋ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਇਨਾਮ ਜਿਹੜੇ ਆ ਉਹ ਵੱਡੇ ਨਹੀਂ, ਬਹੁਤ ਵੱਡੇ ਮਿਲ ਸਕਦੇ ਆ ਅਤੇ ਅਜਿਹਾ ਅਕਸਰ ਹੁੰਦਾ ਹੈ। ਦੋਸਤੋ, ਇਹ ਹੈ ਅੱਜ ਦਾ ਸਬਕ ਤੇ ਇਹ ਹੈ ਅੱਜ ਦੀ ਕਹਾਣੀ, ਤੇ ਅਗਲੀ ਕਹਾਣੀ ਲਈ ਛੇਤੀ ਮਿਲਦੇ ਆ। ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ।
ਸ਼ੁਕਰੀਆ।
ਇਸ ਸੀਰੀਜ਼ ਦੇ ਵਿੱਚ ਆਪਣੀ ਨਿਰੰਤਰ ਅਸੀਂ ਵੀਡੀਓ ਬਣਾਉਂਦੇ ਰਹਾਂਗੇ, ਤਾਂ ਚੈਨਲ ਸਬਸਕ੍ਰਾਈਬ ਕਰ ਲਵੋ। ਸਤਿ ਸ੍ਰੀ ਅਕਾਲ।